ਕਿੰਨਾ ਕਰਦੀ ਪਿਆਰ ਜੇ ਪੁੱਛਾਂ, ਤੇਰਾ ਬਣ ਕੇ ਰਹਾਂ ਪਰਛਾਵਾਂ। ਜੇ ਮੈਂ ਬੁਲਾਵਾਂ ਹਾਣ ਦੀਏ, ਮੈਂ ਕਰਕੇ ਫਲਾਈ ਆਵਾਂ। ਮੈਂ ਬੁਲਾਵਾਂ ਹਾਣ ਦੀ, ਮੈਂ ਕਰਕੇ ਫਲਾਈ ਆਵਾਂ। ਜੇ ਮੈਂ ਬੁਲਾਵਾਂ ਹਾਣ ਦੀਏ, ਮੈਂ ਕਰਕੇ ਫਲਾਈ ਆਵਾਂ। ਜੇ ਮੈਂ ਬੁਲਾਵਾਂ ਹਾਣ ਦੀਏ।
R Nait ਦੀ ਜ਼ਿੰਦਗੀ ਦੇ ਬਾਰੇ ਇਹ ਗੱਲ ਤੁਸੀਂ ਨਹੀਂ ਜਾਣਦੇ ਹੋ। R Nait ਦੀ ਜ਼ਿੰਦਗੀ ਦਾ ਇੱਕ ਐਸਾ ਰਾਜ਼ Saba ਨੇ ਦੱਸ ਦਿੱਤਾ ਸਾਰਿਆਂ ਨੂੰ। ਜੀ ਹਾਂ, fly karke ਆਵਾਂ ਫੇਮ Saba ਨੇ R Nait ਬਾਰੇ ਇੱਕ ਐਸੀ ਗੱਲ ਦੱਸੀ ਜਿਸ ਨੂੰ ਸੁਣ ਕੇ ਤੁਹਾਨੂੰ ਸਾਰਿਆਂ ਨੂੰ R Nait ਦੇ ਉੱਪਰ ਮਾਣ ਮਹਿਸੂਸ ਹੋਵੇਗਾ। ਜੀ ਹਾਂ, R Nait ਦੇ ਬਾਰੇ Saba ਨੇ ਇੱਕ ਪੋਸਟ ਸ਼ੇਅਰ ਕੀਤੀ। ਉਸ ਰੀਲ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਆਪਣੀ ਸਕਰੀਨ ਦੇ ਉੱਪਰ R Nait ਸਾਬੇ ਦੇ ਉੱਪਰ ਉਹ ਨੋਟ ਵਾਰਦੇ ਪਏ ਨੇ, ਪਰ ਇਹ ਨੋਟ ਵਾਰਨ ਦੀ ਵਜ੍ਹਾ ਕੀ ਹੈ, ਇਸ ਨੂੰ ਜਾਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, Saba ਨੇ ਵੀਡੀਓ ਜਦੋਂ ਸ਼ੇਅਰ ਕੀਤੀ, ਉਹਨਾਂ ਨੇ ਲਿਖਿਆ, R Nait ਬਾਈ ਹਰੇਕ ਸਾਲ 10 ਦਸੰਬਰ ਨੂੰ ਲੋੜਵੰਦ ਕੁੜੀਆਂ ਦੇ ਵਿਆਹ ਕਰਦਾ ਹੈ। ਇਹ ਕੰਮ ਕੋਈ ਕੋਈ ਕਰ ਸਕਦਾ ਹੈ। ਸਲਾਮ ਹੈ ਉਸ ਮਾਂ-ਬਾਪ ਨੂੰ ਜਿਨ੍ਹਾਂ ਨੇ R Nait ਬਾਈ ਵਰਗੇ ਇਨਸਾਨ ਨੂੰ ਜਨਮ ਦਿੱਤਾ। ਦਿਲੋਂ ਪਿਆਰ ਤੇ ਰਿਸਪੈਕਟ ਹੈ ਬਾਈ। ਬਾਈ ਬਹੁਤ ਸਾਰਾ ਪਿਆਰ। ਮੇਰਾ ਵੀ ਸੁਪਨਾ ਆ ਜੋ ਕੰਮ ਬਾਈ ਕਰ ਰਿਹਾ ਉਹ ਕੰਮ ਮੈਂ ਵੀ ਕਰਾਂ। ਅਗਲੇ ਸਾਲ ਇਹ ਕੰਮ ਸਟਾਰਟ ਕਰ ਦਿਆਂਗਾ, ਬਾਬਾ ਸੁੱਖ ਰੱਖੇ ਬਸ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ R Nait ਬਾਰੇ ਇਹ ਗੱਲ ਕੋਈ ਵੀ ਨਹੀਂ ਜਾਣਦਾ ਸੀ ਕਿ ਹਰ ਸਾਲ ਉਹ 10 ਦਸੰਬਰ ਨੂੰ ਲੋੜਵੰਦ ਕੁੜੀਆਂ ਦੇ ਵਿਆਹ ਕਰਦੇ ਨੇ। ਉਸ ਵਿਆਹ ਨੂੰ ਬੜੇ ਹੀ ਵਧੀਆ ਤਰੀਕੇ ਦੇ ਨਾਲ ਨਿਭਾਉਂਦੇ ਨੇ, ਸਾਰੀਆਂ ਰਸਮਾਂ ਕੀਤੀਆਂ ਜਾਂਦੀਆਂ ਨੇ ਤੇ ਜਿੰਨਾ ਬਣਦਾ ਸਰਦਾ ਹੈ ਉਹ ਕੀਤਾ ਜਾਂਦਾ, ਨਾਲ ਦੇ ਨਾਲ ਢੇਰ ਸਾਰੀਆਂ ਦੁਆਵਾਂ ਦਿੱਤੀਆਂ ਜਾਂਦੀਆਂ ਨੇ। ਪਰ R Nait ਦੀ ਇਸ ਗੱਲ ਨੇ Saba ਨੂੰ ਵੀ ਕਰ ਦਿੱਤਾ ਹੈ ਮੋਟੀਵੇਟ। R Nait ਦੇ ਮਾਪੇ ਨੂੰ ਤੇ R Nait ਨੂੰ ਸਲਾਮ ਕਰਦੇ ਹੋਇਆਂ Saba ਨੇ ਵੀ ਹੁਣ ਇਹ ਠਾਣਿਆ ਹੈ ਕਿ ਉਹ ਵੀ ਅਗਲੇ ਸਾਲ ਤੋਂ ਲੋੜਵੰਦ ਕੁੜੀਆਂ ਦੇ ਵਿਆਹ ਕਰਿਆ ਕਰਨਗੇ। ਉਹਨਾਂ ਨੇ ਕਿਹਾ ਕਿ ਰੱਬ ਸੁੱਖ ਰੱਖੇ, ਬਸ ਬਾਬੇ ਦੀ ਮਿਹਰ ਰਵੇ ਤੇ ਅਗਲੇ ਸਾਲ ਤੋਂ ਉਹਨਾਂ ਨੇ ਵੀ ਇਹ ਕੰਮ ਸਟਾਰਟ ਕਰ ਦੇਣਾ। ਕਹਿੰਦੇ ਆ ਨਾ ਕਿ ਮੋਟੀਵੇਸ਼ਨ ਲਈ ਬਸ ਇੱਕ ਤੁਹਾਨੂੰ ਦਿਖਣਾ ਚਾਹੀਦਾ ਬੰਦਾ ਜਿਹੜਾ ਤੁਹਾਨੂੰ ਮੋਟੀਵੇਟ ਕਰ ਸਕੇ। ਜਦੋਂ ਤੁਸੀਂ ਆਪਣੇ ਸਾਹਮਣੇ ਕੋਈ ਚੰਗੀ ਚੀਜ਼ ਹੁੰਦੇ ਵੇਖਦੇ ਹੋ ਨਾ, ਤੇ ਬਦੋ ਬਦੀ ਤੁਹਾਡਾ ਵੀ ਜਿਗਰਾ ਵੱਧ ਜਾਂਦਾ ਕਿ ਅਸੀਂ ਵੀ ਇਹ ਚੀਜ਼ ਕਰਨੀ ਹੈ। ਤੇ ਉਹੀ ਹੋਇਆ ਸਾਬੇ ਦੇ ਨਾਲ, ਜਦੋਂ ਉਹਨਾਂ ਨੇ R Nait ਬਾਰੇ ਜਾਣਿਆ ਤੇ R Nait ਨੇ ਜਦੋਂ ਲੋੜਵੰਦ ਕੁੜੀਆਂ ਦੇ ਵਿਆਹ ਵਾਲੇ ਦਿਨ 10 ਦਸੰਬਰ ਨੂੰ ਸਾਬੇ ਨੂੰ ਬੁਲਾਇਆ ਤੇ Saba ਵੀ ਪਰਫਾਰਮ ਕਰਦੇ ਹੋਏ ਨਜ਼ਰ ਆਏ ਤੇ R Nait ਦੀ ਇਸ ਗੱਲ ਨੇ ਸਾਬੇ ਨੂੰ ਵੀ ਕਰ ਦਿੱਤਾ ਮੋਟੀਵੇਟ ਕਿ ਜ਼ਿੰਦਗੀ ਦੇ ਵਿੱਚ ਜਦੋਂ ਉਹ ਇਸ ਮੁਕਾਮ ਤੇ ਪਹੁੰਚ ਸਕਣ, ਰੱਬ ਉਹਨਾਂ ਨੂੰ ਇੰਨੇ ਯੋਗ ਬਣਾ ਸਕੇ ਤੇ ਉਹ ਵੀ ਕੋਸ਼ਿਸ਼ ਕਰਨਗੇ ਕਿ ਉਹ ਵੀ ਇਹੋ ਜਿਹੇ ਕੰਮ ਕਰਨ ਤੇ ਅਗਲੇ ਸਾਲ ਤੋਂ Saba ਵੀ ਸਟਾਰਟ ਕਰਨ ਜਾ ਰਹੇ ਨੇ, ਲੋੜਵੰਦ ਕੁੜੀਆਂ ਦੇ ਵਿਆਹ ਕਰਨਗੇ ਔਰ ਉਹਨਾਂ ਕੁੜੀਆਂ ਨੂੰ ਭਾਈ ਦਾ ਸਹਾਰਾ ਦੇਣਗੇ ਜਿਹੜੀਆਂ ਸੱਚੀ ਸੁਪਨੇ ਸਜਾਉਂਦੀਆਂ ਨੇ ਕਿ ਕਾਸ਼ ਸਾਡੀ ਜ਼ਿੰਦਗੀ ਦੇ ਵਿੱਚ ਵੀ ਐਸਾ ਪਲ ਆਵੇ ਜਦੋਂ ਸਾਡਾ ਵੀ ਵਿਆਹ ਇਸ ਤਰੀਕੇ ਨਾਲ ਕੀਤਾ ਜਾਵੇ। ਬਹੁਤ ਸਾਰੀਆਂ ਚੀਜ਼ਾਂ ਜ਼ਿੰਦਗੀ ਦੇ ਵਿੱਚ ਵਾਪਰਦੀਆਂ ਨੇ, ਹਰ ਇੱਕ ਦੀ ਕਿਸਮਤ ਇੱਕੋ ਜਿਹੀ ਨਹੀਂ ਹੁੰਦੀ। ਕਈ ਲੋਕ ਪੈਸੇ ਦੇ ਕਰਕੇ ਆਪਣੇ ਬਹੁਤ ਸਾਰੇ ਸੁਪਨੇ ਨਹੀਂ ਪੂਰੇ ਕਰ ਪਾਉਂਦੇ ਨੇ, ਲੇਕਿਨ R Nait ਤੇ ਸਾਬੇ ਵਰਗੇ ਇਨਸਾਨ ਅਗਰ ਦੁਨੀਆ ਦੇ ਵਿੱਚ ਵੱਧ ਜਾਣ ਤੇ ਬਹੁਤ ਸਾਰੀਆਂ ਕੁੜੀਆਂ ਨੂੰ ਉਹਨਾਂ ਦੇ ਚਾਅ ਪੂਰੇ ਕਰਨ ਦੀ ਉਡਾਨ ਮਿਲ ਜਾਂਦੀ ਹੈ, ਉਹਨਾਂ ਦੀ ਖੁਆਇਸ਼ਾਂ ਪੂਰੀਆਂ ਹੋ ਜਾਂਦੀਆਂ ਨੇ। ਤੇ ਜਦੋਂ R Nait ਦੀ ਇਸ ਵੀਡੀਓ ਨੂੰ ਸਾਬੇ ਨੇ ਸ਼ੇਅਰ ਕੀਤਾ ਤੇ ਢੇਰ ਸਾਰੀਆਂ ਦੁਆਵਾਂ ਤੇ ਢੇਰ ਸਾਰਾ ਪਿਆਰ R Nait ਨੂੰ ਉਹਨਾਂ ਦੇ ਫੈਨਸ ਨੇ ਵੀ ਦਿੱਤਾ। ਬਹੁਤ ਸਾਰੇ ਪੋਜ਼ਿਟਿਵ ਕਮੈਂਟਸ ਜਿਹੜੇ ਨੇ ਉਹ ਆਏ। ਉੱਥੇ ਹੀ ਇੱਕ ਵੀਰ ਨੇ ਲਿਖਿਆ, ਬਾਈ ਮੇਰਾ ਪਿੰਡ ਬੰਗੀ ਰੁਲਦੂਆ, ਜ਼ਿਲ੍ਹਾ ਬਠਿੰਡਾ, ਅਸੀਂ ਵੀ 23 ਮਾਰਚ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਤੇ ਲੋੜਵੰਦ ਕੁੜੀਆਂ ਦਾ ਵਿਆਹ ਕਰਦੇ ਹਾਂ ਹਰ ਸਾਲ। ਉੱਥੇ ਹੀ ਲੋਕਾਂ ਨੇ ਆਪਣੇ ਆਪਣੇ ਐਕਸਪੀਰੀਅੰਸ ਸ਼ੇਅਰ ਕੀਤੇ। ਉਹਨਾਂ ਨੇ ਲਿਖਿਆ, ਰਿਸਪੈਕਟ Saba ਭਾਜੀ, ਨਾਲ ਹਾਰਟਸ ਦਿੱਤੇ, ਨਾਲ ਦੁਆਵਾਂ ਭੇਜੀਆਂ। ਔਰ ਕਈਆਂ ਨੇ ਲਿਖਿਆ, ਵਾਹਿਗੁਰੂ ਜੀ ਤੁਹਾਨੂੰ ਹਮੇਸ਼ਾ ਖੁਸ਼ ਰੱਖੇ Saba ਪੁੱਤ। ਉੱਥੇ ਹੀ ਜ਼ਿੰਦਗੀ ਦੇ ਵਿੱਚ ਉਦੋਂ ਖੁਸ਼ੀਆਂ ਹੋਰ ਵੱਧ ਜਾਂਦੀਆਂ ਨੇ ਅਸੀਂ ਜਦੋਂ ਠਾਣ ਲੈਂਦੇ ਹਾਂ ਕਿ ਅਸੀਂ ਦੂਸਰੇ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ। ਵੈਲ, ਅਸੀਂ ਸਾਰੇ ਦੁਆਵਾਂ ਦਿੰਦੇ ਹਾਂ R Nait ਤੇ Saba ਨੂੰ ਤੇ ਅਸੀਂ ਉਮੀਦ ਵੀ ਕਰਦੇ ਹਾਂ ਕਿ ਇਹਨਾਂ ਦੇ ਇਸ ਪੋਸਟ ਦੇ ਜ਼ਰੀਏ ਹੋਰ ਲੋਕੀ ਵੀ ਮੋਟੀਵੇਟ ਹੋਣਗੇ ਤੇ ਆਪਣੇ ਲਾਗੇ ਛਾਗੇ ਜਦੋਂ ਵੀ ਉਹਨਾਂ ਨੂੰ ਲੱਗੇ ਕਿ ਯਾਰ ਇਸ ਬੰਦੇ ਨੂੰ ਮੇਰੀ ਲੋੜ ਹੈ ਤੇ ਮਦਦ ਕਰਨ ਲਈ ਅੱਗੇ ਜ਼ਰੂਰ ਵਧਣਗੇ। ਅੱਜ ਦੀ ਇਹ ਖਾਸ ਪੋਜ਼ਿਟਿਵ ਪੋਸਟ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਮੋਟੀਵੇਟ ਕਰੇ। ਜਲਦੀ ਹਾਜ਼ਰ ਹੋਵਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।